ਹੋ ਰਿਹਾ ਆਪਣਾ ਕਲੋਰੀਕਰਨ ਤੋਂ ਹੀ ਪਾਣੀ ਪ੍ਰਵਿੱਤਰ ਸਰੋਤ ਤੇ ਉਹ ਦੇਖੋ ਅਸੀਂ ਇਹਦੇ ਲਈ ਹਮੇਸ਼ਾ ਇਹ ਨਿਗਾਹ ਰੱਖਦੇ ਆ ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀਆਂ ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇੱਥੇ ਮਰਿਆਦਾ ਕੀ ਆ ਸਿਧਾਂਤ ਕੀ ਆ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅੱਗੇ ਹੋਰ ਇਦਾਂ ਦੀ ਗਲਤੀ ਨਾ ਕਰੇ ਤੇ ਵੀਡੀਓ ਜਾਂਚ ਕਰੇਂ ਕਰੋ ہاں ਜਾਂਚ ਕਰਾਂਗੇ ਜਾਂਚ ਕਰਾਂਗੇ ਦੂਜਾ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਛੇ ਵਜ਼ਾਦਾਂ ਨੂੰ ਵੀ ਕਹਾਂਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ ਪੂਰੀ ਪੂਰੀ ਜਾਂਚ ਕੀਤੀ ਜਾਊਗੀ ਮਨਨ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾ ਕਿਤੇ ਵੀ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਜੇਕਰ ਮਰਿਆਦਾ ਬਾਰੇ ਕਿਸੇ ਨੂੰ ਨਹੀਂ ਪਤਾ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਾਰ ਬਿਸਤ ਜਿਹੜੇ ਕੁਐਸਚਨ ਕੀਤਾ ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉੱਤਰਦੇ ਹਨਾ ਤੇ ਜਿਹਨਾਂ ਨੂੰ ਨਹੀਂ ਪਤਾ ਸੈਕਸੰਗਨ ਦਾ ਪਤਾ ਬਹੁਤੇ Hindu ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਪਿਕਨਿਕ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਿਚਾਉਨੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪੈ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਇਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿਸੇ ਨੂੰ ਫੋਟੋ ਕਿਸੇ ਉੱਤੇ ਜਾ ਕੇ ਖਿੱਚ ਲੋ ਦੇ ਸਕਦੇ ਪਰ ਜਦੋਂ ਆਪ ਇਹ ਪਿੱਠ ਕਰਕੇ ਗੁਰੂ ਰਾਮਦਾਸ ਦੇ ਦਰਤੇ ਦਰਵਾਜ਼ਾ ਨੂੰ ਪਿੱਠ ਕਰਕੇ ਨਾ ਫੋਟੋ ਖਿਜਾਉਣੇ ਉਹ ਮਾੜਾ ਵੀ ਲੱਗਦਾ ਤੇ ਹੁਣ ਆ ਵੀ ਨਹੀਂ ਚਾਹੀਦਾ ਠੀਕ ਹੈ